ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਕੁਲਵੰਤ ਸਿੰਘ, ਗੁਰਦੁਆਰਾ ਬਾਬਾ ਵੀਰ ਸਿੰਘ ਜੀ ਸ਼ਹੀਦੀ ਸਥਾਨ ਭੌਵਾਲ, ਮਹਾਂਪੁਰਖ ਬਾਬਾ ਕਰਮ ਸਿੰਘ ਜੀ ਭੌਵਾਲ ਵਾਲੇ ਅਤੇ ਸਾਰੀ ਹੀ ਸੰਗਤ ਵੱਲੋਂ ਅੱਜ ਪੰਦਰਾਂ ਦਿਨ ਹੋ ਗਏ ਆ ਗੁਰੂ ਕਾ ਲੰਗਰ ਜਿਹੜਾ ਨਿਰੰਤਰ ਚੱਲ ਰਿਹਾ ਹੈ ਚੌਵੀ ਘੰਟੇ ਹੀ।
ਠੀਕ ਹੈ ਜੀ। ਜੀ।
ਉਸ ਤੋਂ ਬਾਅਦ ਸੰਗਤਾਂ ਜਿਹੜੀਆਂ ਨੇ ਪੰਜਾਬ ਦੇ ਵਿੱਚੋਂ, ਬਾਹਰਲੀਆਂ ਸਟੇਟਾਂ ਦੇ ਵਿੱਚੋਂ ਰਾਸ਼ਨ ਲੈ ਕੇ ਪਹੁੰਚ ਰਹੀਆਂ ਸੀ ਨਗਰ ਭੌਵਾਲ ਬੰਡਾਲੇ ਏਰੀਏ ਦੇ ਵਿੱਚ। ਸੋ ਬਹੁਤ ਜਿਹੜਾ ਰਾਸ਼ਨ ਆ ਪੰਜਾਬ ਦੀ ਸੰਗਤ ਵੱਲੋਂ, ਬਾਹਰ ਦੀਆਂ ਸਟੇਟਾਂ ਵੱਲੋਂ ਆਇਆ ਹੈ, ਐਨ ਆਰ I ਵੀਰਾਂ ਵੱਲੋਂ ਆਇਆ ਹੈ। ਸੋ ਇਹ ਜਿਹੜਾ ਕੈਂਪ ਲੱਗਾ ਏ, ਇਹ ਇੱਕ ਤੁਹਾਡਾ ਆਪਣਾ ਕੈਂਪ, ਸਾਂਝਾ ਕੈਂਪ ਭਾਈ ਅਮ੍ਰਿਤਪਾਲ ਸਿੰਘ ਅਤੇ ਬਾਈ ਦੀਪ ਸਿੱਧੂ ਦੀ ਯਾਦ ਵਿੱਚ, ਕਿਉਂਕਿ ਉਹਨਾਂ ਹੀਰਿਆਂ ਨੇ ਆਪਣਾ ਆਪ ਨਿਛਾਵਰ ਕਰਕੇ ਕੌਮ ਦੀ ਚੜ੍ਹਦੀ ਕਲਾ ਵਾਸਤੇ ਯਤਨ ਜਿਹੜੇ ਕੀਤੇ ਸੀ, ਉਹਨਾਂ ਯਤਨਾਂ ਤੇ ਚੱਲ ਰਹੇ ਆ। ਸੋ ਇਹ ਕੈਂਪ ਲਾਇਆ ਗਿਆ। ਇਹ ਜਿਹੜੇ ਹੜ੍ਹ ਪੀੜਤ ਪਰਿਵਾਰ ਨੇ, ਜਿਨ੍ਹਾਂ ਨੂੰ ਮਾਰ ਪਾਣੀ ਦੀ ਵੱਜੀ ਆ, ਕਿਉਂਕਿ ਇਹ ਚੀਜ਼ਾਂ ਉਹਨਾਂ ਨੂੰ ਪਹੁੰਚਣੀਆਂ ਹੈ, ਕਿਉਂਕਿ ਕਿੰਨਿਆਂ ਥਾਵਾਂ ਤੋਂ ਲੋਕ ਕਿਵੇਂ ਮਹਿੰਗੇ ਮਹਿੰਗੀਆਂ ਚੀਜ਼ਾਂ, ਸੌਦੇ ਪੱਤੇ, ਰਾਸ਼ਨ, ਫੀਡ, ਚੋਕਰ, ਕਈ ਚੀਜ਼ਾਂ ਇੱਥੇ ਲਿਆ ਰਹੇ ਨੇ। ਤੇ ਇਹ ਕੈਂਪ ਇਸੇ ਕਰਕੇ ਲਾਇਆ ਗਿਆ ਹੈ ਕਿ ਤਾਂ ਜੋ ਲੁੱਟ ਖਸੁੱਟ ਹੋ ਰਹੀ ਹੈ ਉਹ ਨਾ ਹੋਵੇ, ਸਾਰੇ ਜਾਣੇ ਕੈਂਪ ਦੇ ਵਿੱਚ ਆਣ ਕੇ ਹਾਜ਼ਰੀ ਭਰਨ। ਇੱਥੋਂ ਆਪ ਜੀ ਦਾ ਸਮਾਨ ਜਿੰਨਾ ਵੀ ਆਪ ਜੀ ਲੈ ਕੇ ਆਉਂਦੇ ਹੋ, ਉਹ ਪਿੰਡਾਂ ਦੇ ਵਿੱਚ ਜਿੱਥੇ ਜਿੱਥੇ ਹੜ੍ਹ ਦੀ ਨੌਬਤ ਆਈ ਆ, ਉਹਨਾਂ ਨੂੰ ਸੇਫਟੀ ਦੇ ਨਾਲ ਸਾਰਾ ਸਮਾਨ ਪਹੁੰਚਾਇਆ ਜਾਵੇ।
ਆ ਪਰਚੀ ਬਣਦੀ ਹੈ ਸਾਰਿਆਂ ਨੂੰ,
ਉਹਨਾਂ ਦੀਆਂ ਪਰਚੀਆਂ ਬਣਾਈਆਂ ਜਾਂਦੀਆਂ ਨੇ, ਆਧਾਰ ਕਾਰਡ ਲਏ ਜਾਂਦੇ ਨੇ, ਪਿੰਡ ਦਾ ਨਾਂ ਲਿਖਿਆ ਜਾਂਦਾ ਏ, ਫੋਨ ਨੰਬਰ ਲਿਖਿਆ ਜਾਂਦਾ ਏ।
ਸਾਰਿਆਂ ਦੇ।
ਫਿਰ ਇਹ ਚੀਜ਼ਾਂ ਜਿਹੜੀਆਂ ਨੇ ਨਾਲੋਂ ਨਾਲ ਕਿੱਟਾਂ ਬਣਾ ਕੇ ਸਾਰਿਆਂ ਨੂੰ ਵੰਡੀਆਂ ਜਾਂਦੀਆਂ ਨੇ। ਸੋ ਸਾਡੇ ਵੀਰ ਜੀ, ਤੁਸੀਂ ਜਿਹੜੇ ਬਣਾ ਰਹੇ ਜੋ, ਸਾਨੂੰ ਕਵਰ ਕਰ ਰਹੇ ਜੇ, ਵੀਰ ਨਿਸ਼ਾਨ, ਅੱਜ ਮੈਨੂੰ ਦਸ ਬਾਰਾਂ ਦਿਨ ਹੋ ਗਏ ਆ ਵੇਖਦੇ ਨੂੰ ਕਿ ਇੱਕ ਮਿੰਟ ਵੀ ਇਹਨੇ ਬੇੜੀ ਜਿਹੜੀ ਆ ਰੋਕੀ ਨਹੀਂ ਆ, ਬੋਟ। ਸੰਗਤ ਦੀ ਸੇਵਾ ਦੇ ਵਿੱਚ ਇਹ ਛੇ ਸੱਤ ਵੀਰ ਜਿਹੜੇ ਆ ਪੱਕੇ ਹੀ ਲੱਗੇ ਰਹੇ ਪਾਣੀ, ਗਹਿਰੇ ਡੂੰਘੇ ਪਾਣੀ ਦੇ ਵਿੱਚ, ਤੇ ਸੇਵਾ ਨਿਭਾਉਂਦੇ ਰਹੇ ਆ। ਸੋ ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਹੜ੍ਹਾਂ ਦੇ ਵਿੱਚ ਸੇਵਾ ਨਿਭਾ ਰਹੇ ਨੇ, ਹੁਣ ਤੱਕ ਚੱਲ ਰਹੇ ਆ, ਕਿਉਂਕਿ ਹੁਣ ਪਾਣੀ ਦਾ ਪੱਧਰ ਘਟਣ ਕਾਰਨ ਬੇੜੀਆਂ ਘੱਟ ਚੱਲਦੀਆਂ ਨੇ, ਥੱਲੇ ਝੋਨਾ ਏ। ਸੋ ਗੁਰਮੁਖੋ ਪਿਆਰਿਓ, ਇਹੋ ਬੇਨਤੀ ਆ ਕਿ ਪੰਜਾਬ ਜਿਹੜਾ ਆਪਣਾ ਹੱਸਦਾ ਵਸਦਾ ਰਵੇ। ਸਾਰੀਆਂ ਸੰਗਤਾਂ ਜਿੰਨੇ ਵੀ ਆਪਾਂ ਰਲ ਮਿਲ ਕੇ ਸੇਵਾ ਕਰ ਰਹੇ ਆ, ਇਹ ਆਪਣੇ ਪੰਜਾਬ ਦੀ, ਆਪਣੇ ਕੌਮ ਦੀ, ਸਿੱਖਾਂ ਦੀ, ਭਰਾਵਾਂ ਦੀ, ਕਿਸਾਨਾਂ ਦੀ ਸੇਵਾ ਏ। ਇਹਦੇ ਵਿੱਚ ਕੋਈ ਤੇਰ ਮੇਰ ਨਹੀਂ, ਕੋਈ ਸਿਆਸਤ ਨਹੀਂ ਆ, ਇਹ ਇੱਕ ਸਾਂਝੀ ਸੇਵਾ ਏ।
ਇਹ ਸਾਂਝਾ ਕੰਮ,
ਤੇ ਗੁਰੂ ਕਾ ਲੰਗਰ ਵੀ ਵੇਖ ਸਕਦੇ ਜੇ, ਚੌਵੀ ਘੰਟੇ, ਭਾਵੇਂ ਕੋਈ ਰਾਤ ਨੂੰ ਆਵੇ ਭਾਵੇਂ ਦਿਨੇ ਆਵੇ, ਚੌਵੀ ਘੰਟੇ ਦਾਲ ਪ੍ਰਸ਼ਾਦਾ, ਚਾਹ ਦਾ ਲੰਗਰ ਜਿਹੜਾ ਏ ਉਹ ਚੌਵੀ ਘੰਟੇ ਚੱਲਦਾ ਏ।
ਜਦੋਂ ਮਰਜ਼ੀ।
ਸੋ ਸੱਚੇ ਪਾਤਸ਼ਾਹ ਕਿਰਪਾ ਕਰਨ, ਇਸੇ ਤਰ੍ਹਾਂ ਪੰਜਾਬ ਦੀ ਚੜ੍ਹਦੀ ਕਲਾ ਬਖਸ਼ਣ।
ਇਸੇ ਤਰ੍ਹਾਂ ਪੰਜਾਬ ਨੂੰ ਹੱਸਦਾ ਖੇਡਦਾ ਵਸਦਾ ਮਹਾਰਾਜ ਰੱਖੇ। ਸਾਡੀ ਇਹੋ ਬੇਨਤੀ ਆ ਕਿ ਗੁਰਮੁਖੋ ਪਿਆਰਿਓ, ਕੈਂਪ ਦੇ ਵਿੱਚ ਸ਼ਮੂਲੀਅਤ ਕਰਿਆ ਕਰੋ, ਸੂਝਵਾਨ ਬੰਦਿਆਂ ਨੂੰ ਮਿਲਿਆ ਕਰੋ, ਤਾਂ ਜੋ ਤੁਸੀਂ ਇੰਨੀ ਦੂਰੋਂ ਨੇੜਿਓਂ ਚੱਲ ਕੇ ਆਉਂਦੇ ਜੇ ਤੇ ਤੁਹਾਨੂੰ ਕੋਈ ਕਿਸੇ ਗਲਤ ਅਨਸਰ ਦੇ ਨਾਲ ਟਾਕਰਾ ਨਾ ਹੋਵੇ। ਸੋ ਜਿਨ੍ਹਾਂ ਜਿਨ੍ਹਾਂ ਨੂੰ ਕਿਸੇ ਨੇ ਸਾਡੇ ਇਲਾਕੇ 'ਚ ਬੁਰਾ ਭਲਾ ਵੀ ਕਈਆਂ ਬੰਦਿਆਂ ਨੇ ਬੋਲਿਆ ਵਾ, ਉਹਨਾਂ ਤੋਂ ਵੀ ਅਸੀਂ ਮਾਫੀ ਮੰਗਦੇ ਹਾਂ ਕਿ ਜਿਨ੍ਹਾਂ ਨੇ ਤੁਹਾਨੂੰ ਮਾੜੇ ਸ਼ਬਦ ਬੋਲੇ ਆ ਉਹ ਆਪੇ ਲੇਖਾ ਦੇਣਗੇ, ਪਰ ਅਸੀਂ ਆਪ ਜੀ ਦੀ ਸਦਾ ਚੜ੍ਹਦੀ ਕਲਾ ਮੰਗਦੇ ਹਾਂ ਤੇ ਚੜ੍ਹਦੀ ਕਲਾ ਮੰਗਾਂਗੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਤੇਰੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਬਾਬਾ ਜੀ।